ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਸਾਜੀ ਨਿਵਾਜੀ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੇਵ ਮਹਾਰਾਜ ਜੀ ਦੇ ਪਿਆਰਿਓ, ਸਤਿਗੁਰੂ ਮਹਾਰਾਜ ਜੀ ਨੇ ਸਾਫ਼-ਸਾਫ਼ ਬਚਨ ਕੀਤਾ ਹੈ, ਜਾਓ ਸਿੰਘ। ਜਦੋਂ ਮਹਾਰਾਜ ਜੀ ਪਹਿਲਾਂ ਸੂਖਮ ਵਿੱਚ ਬੇਨਤੀ ਕਰ ਦਿੰਦਾ, ਫਿਰ ਅੱਗੇ ਬੇਨਤੀ ਕਰਾਂਗਾ, ਧਿਆਨ ਨਾਲ ਸੁਣਿਓ, ਉਹਨੂੰ ਕਰਿਓ, ਜ਼ਰੂਰੀ ਹੈ ਸੰਸਾਰ ਦੇ ਭਲੇ ਲਈ, ਸੰਪੂਰਨ ਸ੍ਰਿਸ਼ਟੀ ਦੇ ਭਲੇ ਲਈ। ਸੋ ਮਹਾਰਾਜ ਜੀ ਜਦੋਂ ਨੰਦੇੜ ਸਾਹਿਬ ਆਪਣਾ ਸਰੀਰ ਅਲੋਪ ਕਰਨ ਲੱਗੇ ਪਾਵਨ ਦੇਹੀ ਨੂੰ, ਸਤਿਗੁਰਾਂ ਵਚਨ ਕੀਤਾ, ਜਾਓ ਸਿੰਘੋ ਕਲਯੁਗ ਵਿੱਚ ਸਤਯੁਗ ਵਰਤਾਓ। ਹੁਣ ਜੇ ਗੁਰਾਂ ਨੇ ਕਿਹਾ ਹੈ ਤਾਂ ਮਤਲਬ ਉਹ ਆਪ ਹੀ ਇਹ ਕਰਾਉਣਗੇ ਵੀ, ਇਹ ਨਹੀਂ ਵੀ ਮਰਨ ਕਹੇ ਤਾਂ ਵੀ ਆਪੇ ਕਰੋ, ਨਹੀਂ, ਆਪੇ ਹੀ ਕਰਾਉਂਦਾ ਹੁੰਦਾ ਹੈ, ਠੀਕ ਹੈ ਨਾ। ਹਰ ਆਪੇ ਹੀ ਮਤ ਦੇਵੈ ਸੁਆਮੀ, ਆਪੇ ਬੋਲ ਬੁਲਾਵੈ, ਆਪੇ ਹੀ ਕਰਾਉਂਦਾ ਫਿਰ ਉਹ। ਹੁਣ ਗੱਲ ਇਹ ਹੈ, ਪਹਿਲਾਂ ਇੱਕ ਵਾਰੀ, ਪਹਿਲਾਂ ਦੀ ਗੱਲ ਹੈ, ਕਾਫੀ ਸਮਾਂ ਪਹਿਲਾਂ ਦੀ, ਜਦੋਂ ਸਮੁੰਦਰ ਮੰਥਨ ਹੋਇਆ। ਹੁਣ ਇਹ ਗੱਲਾਂ ਕਈਆਂ ਨੂੰ ਸਮਝ ਨਹੀਂ ਆਉਣੀਆਂ, ਕਈ ਜਿਹੜੇ ਕੱਟੜ ਨੇ, ਬੰਦ ਬੁੱਧੀ ਹੁੰਦੇ ਨਾ ਜਿਹੜੇ ਨੈਰੋ ਮਾਈਂਡਡ, ਉਹਨਾਂ ਨੂੰ ਇਹ ਗੱਲਾਂ ਸਮਝ ਨਹੀਂ ਆਉਣੀਆਂ। ਚਲੋ, ਪਰ ਫਿਰ ਵੀ ਮੇਰਾ ਫਰਜ਼ ਹੈ ਬੇਨਤੀ ਕਰਨਾ, ਕਿਉਂਕਿ ਮਹਾਰਾਜ ਨੇ ਡਿਊਟੀ ਆਪ ਖੁਦ ਲਾਈ ਹੈ ਬੇਨਤੀ ਕਰਨ ਦੀ ਸੰਗਤ ਨੂੰ। ਜਿਹੜੇ ਉਹ ਚਲੋ ਨਾ ਸਮਝਣ ਕੋਈ ਨਹੀਂ। ਜਦੋਂ ਪਹਿਲਾਂ ਦੈਂਤਾਂ ਅਤੇ ਦੇਵਤਿਆਂ ਦੇ ਵਿਚਾਲੇ ਸਮੁੰਦਰ ਮੰਥਨ ਹੋਇਆ ਤੇ ਕਾਫੀ ਚੀਜ਼ਾਂ ਵਿੱਚੋਂ ਨਿਕਲੀਆਂ, ਇੱਕ ਪਾਸੇ ਦੈਂਤ ਲੱਗ ਗਏ, ਇੱਕ ਪਾਸੇ ਉਹ ਰਿੜਕੀ ਜਾਣ ਉਹਨੂੰ। ਨਰ ਤੇ ਨਾਰਾਇਣ ਆਏ ਦੋ ਦੈਂਤਾਂ ਨੂੰ ਮਾਰਨ ਵਾਸਤੇ ਵਿੱਚ। ਚਲੋ ਉਹ ਸਮਾਂ। ਫਿਰ ਕਹਿਣ ਦਾ ਮਤਲਬ ਇਹ ਹੁੰਦਾ ਹੈ, ਨੇਕੀ ਤੇ ਬਦੀ ਇਹ ਦੋਨੇ ਤਾਕਤਾਂ ਇੱਦਾਂ ਇੱਦਾਂ ਕਰਦੀਆਂ ਰਹਿੰਦੀਆਂ ਆਪਸ ਵਿੱਚ। ਨੇਕੀ ਤੇ ਬਦੀ, ਇਹਨਾਂ ਦਾ ਜੰਗ ਚੱਲਦਾ ਹੀ ਰਹਿੰਦਾ, ਕਦੇ ਨਹੀਂ ਮੁੱਕਦਾ। ਕਹਿੰਦੇ ਸਤਯੁਗ 'ਚ ਬਹੁਤ ਸ਼ਾਂਤੀ ਸੀ, ਸ਼ਾਂਤੀ ਸੀਗੀ, ਠੀਕ ਹੈ, ਪਰ ਉਦੋਂ ਨੇਕੀ ਤੇ ਬਦੀ ਦਾ ਜੰਗ ਚੱਲਦਾ ਉਦੋਂ ਵੀ ਸੀ। ਸਤਯੁਗ, ਦੁਆਪਰ, ਤ੍ਰੇਤਾ, ਕਲਯੁਗ ਆ ਗਿਆ। ਕਲਯੁਗ ਦੇ ਵਿੱਚ ਸਤਿਗੁਰੂ ਦੇ ਮਹਾਰਾਜ ਜੀ ਨੇ ਜੰਗ ਨਹੀਂ ਕੀਤਾ ਮਾੜੀਆਂ ਜਿਹੜੀਆਂ ਫੌਜਾਂ ਇਹਨਾਂ ਦੀਆਂ ਸੀਗੀਆਂ ਹੋਰ ਸਾਰਾ ਕੁਛ। ਸੋ ਹੁਣ ਗੱਲ ਹੋਰ ਹੋ ਗਈ ਹੈ, ਹੁਣ ਸੂਖਮ ਚੱਲ ਪਿਆ ਕੰਮ ਸਾਰਾ ਕੁਛ, ਹੈ ਨਾ। ਅੰਤ ਨੂੰ ਚੀਜ਼ ਸੂਖਮ ਰਹਿ ਜਾਂਦੀ ਹੈ। ਹੁਣ ਕੀ ਹੈ, ਜਿਹੜੀਆਂ ਦੇਵ ਰੂਹਾਂ, ਇਸ ਦੇਹੀ ਕੋ ਸਿਮਰਹਿ ਦੇਵ, ਜਿਨ ਮਾਨਸ ਤੇ ਦੇਵਤੇ ਕੀਏ ਕਰਤ ਨਾ ਲਾਗੀ ਵਾਰ। ਸਤਿਗੁਰਾਂ ਨੇ ਜਿਹੜੀਆਂ ਦੇਵ ਰੂਹਾਂ ਨੇ ਉਹਨਾਂ ਨੂੰ ਸ੍ਰਿਸ਼ਟੀ ਤੇ ਜਨਮ ਦਿੱਤਾ ਹੈ ਇਸ ਵੇਲੇ, ਅੱਗੇ ਵੀ ਦੇਣਗੇ, ਪਹਿਲਾਂ ਵੀ ਦਿੱਤਾ ਹੈ। ਉਧਰਲੇ ਪਾਸੇ ਮਾੜੀਆਂ ਸੂਖਮ ਤਾਕਤਾਂ ਭਾਵ ਕਲਯੁਗ ਦਾ ਰਾਜ ਹੈ। ਧਿਆਨ ਨਾਲ ਗੱਲ ਨੂੰ ਸਮਝਿਓ, ਤੁਹਾਡਾ ਜੀਵਨ ਸਫਲ ਹੋ ਜਾਏਗਾ ਜੇ ਇਹ ਕੰਮ ਕਰਨ ਲੱਗ ਗਏ ਤਾਂ। ਸ਼ੂਰਵੀਰ ਯੋਧੇ ਬਣ ਜਾਓਗੇ। ਕਿਤੇ ਐਵੇਂ ਆਪਾਂ ਬੈਠ ਕੇ YouTube ਵਾਲੇ ਨਹੀਂ ਹੈਗੇ, ਆਪਾਂ ਸਹੀ ਬੇਨਤੀ ਕਰ ਰਹੇ ਹਾਂ। ਨੇਕੀ ਤੇ ਬਦੀ ਦੇ ਵਿੱਚ ਇਦਾਂ ਹੁੰਦਾ ਹੈ ਤੇ ਸਤਿਗੁਰਾਂ ਨੇ ਦੇਵ ਰੂਹਾਂ ਨੂੰ ਭੇਜਣਾ ਕੀਤਾ ਹੈ, ਸੰਤਾਂ ਮਹਾਂਪੁਰਸ਼ਾਂ ਨੂੰ, ਬ੍ਰਹਮ ਗਿਆਨੀਆਂ ਨੂੰ, ਗੁਰਮੁਖ ਰੂਹਾਂ ਨੂੰ। ਉਹ ਆਉਂਦੀਆਂ ਨੇ ਸੰਸਾਰ ਦੇ ਉੱਤੇ ਤੇ ਫਿਰ ਉਹ ਭਗਤੀ ਕਰਦੀਆਂ ਨੇ, ਕਰਦੇ ਹੋਣੇ ਲੋਕ ਹਨਾ, ਕਰਦੇ ਬੰਦਗੀ ਕਰਦੇ। ਸੋ ਹੁਣ ਇਹ ਜਿਹੜਾ ਕਲਯੁਗ ਨੂੰ ਰਾਜ ਦਿੱਤਾ ਹੋਇਆ ਹੈ ਹਨਾ, ਕਲ ਮਹਿ ਇਹੋ ਪੁੰਨ ਗੁਣ ਗੋਬਿੰਦ ਗਾਈ ਹੈ, ਦਿੱਤਾ ਚਲੋ ਪਰਮਾਤਮਾ ਨੇ ਹੈ, ਪਰ ਉਧਰੋਂ ਦੇਵ ਰੂਹਾਂ ਨੂੰ ਤਾਂ ਵਾਹਿਗੁਰੂ ਭੇਜਦਾ ਹੈ। ਹੁਣ ਕਲਯੁਗ ਨੂੰ ਫਿਕਰ ਇਹ ਹੈ ਕਿ ਕਿਤੇ ਦੇਵ ਰੂਹਾਂ ਪ੍ਰਬਲ ਨਾ ਹੋ ਜਾਣ, ਜਪ ਤਪ ਬੰਦਗੀ ਦੇ ਨਾਲ ਇਹ ਪ੍ਰਬਲ ਨਾ ਹੋ ਜਾਣ, ਇਹ ਫਿਰ ਜ਼ੋਰ ਲਾਉਂਦਾ ਪੂਰਾ। ਜੋ ਵੀ ਇਹਦੇ ਕੁਛ ਕੋਲ ਮਾੜਾ ਹੈ, ਬਲੈਕ ਨੈਗੇਟਿਵ ਐਨਰਜੀਜ਼ ਉਹ ਹੈ, ਉਹਨੂੰ ਵਰਤਦਾ ਹੈ। ਫਿਰ ਕਿਵੇਂ ਵਰਤਦਾ? ਲੋਕਾਂ ਦੀ ਬੁੱਧੀ ਨੂੰ ਇਨਫਲੂਐਂਸ ਕਰਕੇ ਉਹਨਾਂ ਨੂੰ ਗਲਤ ਪਾਸੇ ਲਾਉਂਦਾ। ਮਾੜੇ ਵਿਚਾਰ, ਨੈਗੇਟਿਵ ਥਾਟਸ, ਪੁੱਠੇ ਪਾਸੇ ਪ੍ਰੇਰਨਾ ਕਰਨੀ, ਗੁਰੂ ਤੋਂ ਤੋੜਨਾ, ਇਹ ਕਲਯੁਗ ਦੀਆਂ ਚਾਲਾਂ ਨੇ। ਅੱਗੇ ਮੈਂ ਬੇਨਤੀ ਕਰਾਂਗਾ ਕਿ ਬੜੀ ਉੱਤਮ। ਸੋ ਪਰ ਜਿਹੜੀਆਂ ਦੇਵ ਰੂਹਾਂ ਨੇ, ਮਹਾਰਾਜ ਜੀ ਦੇ ਸਿੱਖ ਨੇ, ਉਹ ਡਟ ਕੇ ਸਤਿਗੁਰੂ ਜੀ ਦੀ ਕਿਰਪਾ ਦੇ ਨਾਲ ਫਿਰ ਜਪ ਤਪ ਬੰਦਗੀ ਦਾ ਉਹ ਕਰਦੇ ਨੇ ਪਹਿਰਾ, ਠੀਕ ਹੈ। ਸੋ ਇੱਕ ਪਾਸੇ ਇਹਦਾ ਜ਼ੋਰ ਹੈ, ਇੱਕ ਪਾਸੇ ਉਹ ਪਰਮੇਸ਼ਰ ਦੀਆਂ ਤਾਕਤਾਂ ਹੁੰਦੀਆਂ। ਪਰਮੇਸ਼ਰ ਤਾਂ ਇੱਕ ਸੈਕਿੰਡ 'ਚ ਇਹਨੂੰ ਪਰੇ ਕਰ ਦੇਣ, ਪਰ ਉਹ ਖੇਡ ਬਣਾਇਆ ਹੋਇਆ ਹੈ ਸ੍ਰਿਸ਼ਟੀ ਨੂੰ ਚਲਾਉਣ ਲਈ, ਠੀਕ ਹੈ ਨਾ। ਚਾਰ ਯੁੱਗ ਬਣਾਤੇ, ਸ੍ਰਿਸ਼ਟੀ ਬਣਾਤੀ, ਸਾਰਾ ਕੁਝ ਬਣਾਤਾ, ਖੇਡ ਬਣਾਤਾ। ਹੁਣ ਗੱਲ ਇਦਾਂ ਹੈ ਵੀ ਤੁਸੀਂ ਇਹ ਚੂਜ਼ ਕਰਨਾ ਵੀ ਤੁਸੀਂ ਕਿੱਧਰਲੇ ਪਾਸਿਓਂ, ਠੀਕ ਆ, ਤੁਸੀਂ ਦੈਂਤਾਂ ਵਾਲੇ ਪਾਸਿਓਂ ਜਾਂ ਫਿਰ ਮਹਾਰਾਜ ਵਾਲੇ ਪਾਸਿਓਂ ਹੈ। ਕਲਯੁਗ ਆਪਣਾ ਪੂਰਾ ਬਲ ਲਾ ਰਿਹਾ ਹੈ, ਮੈਂ ਇਦਾਂ ਨਹੀਂ ਇਦਾਂ ਕਰਦਾ, ਉਹ ਕਰਦਾ, ਧਰਮ ਉੱਠੇ ਹੀ ਨਾ ਸਕੇ, ਲੋਕ ਧਰਮ ਦੇ ਨਾਲ ਜੁੜ ਨਾ ਸਕਣ, ਲੋਕ ਮੰਜਿਆਂ ਤੇ ਪਏ ਬਿਮਾਰ ਹੋ ਜਾਣ, ਆਪਣੇ ਕਰਮ ਭੋਗ ਭੋਗ ਕੇ ਮਰਨ, ਸ਼ਰਾਬਾਂ ਪੀਣ, ਨਸ਼ੇ ਕਰਨ। ਇਹ ਸੂਖਮ ਰੂਪ 'ਚ ਪਤਾ ਲੱਗਦੀ ਚੀਜ਼ ਇਹ। ਆਪਾਂ ਕਹਿ ਦਿੰਦੇ ਹਾਂ ਧਰਤੀ ਤੇ ਆਹ ਕੁਛ ਹੋਈ ਜਾਂਦਾ, ਉਹ ਹੋਈ ਜਾਂਦਾ, ਇਹਦੇ ਪਿੱਛੇ ਹਰ ਚੀਜ਼ ਦੇ ਪਿੱਛੇ ਕਾਰਨ ਹੁੰਦਾ ਹੈ।
ਠੀਕ ਹੈ ਨਾ? ਆਮ ਬੰਦੇ, ਇੱਕ ਕਥਾਵਾਚਕ ਵਿਦਵਾਨ ਇਸ ਗੱਲ ਨੂੰ ਕਰਨ ਤੋਂ ਡਰਦੇ, ਉਹ ਕਹਿੰਦੇ ਪਤਾ ਨਹੀਂ ਵਹਿਮੀ, ਲੋਕੀ ਕਹਿਣਗੇ ਵੀ ਇਹ ਤਾਂ ਵਹਿਮੀ ਜੇ। ਅਸੀਂ ਨਹੀਂ, ਵੀ are also educated, ਤੇ ਮੈਂ ਤਾਂ ਸਟੀਕ ਗੱਲ ਕਰ ਰਿਹਾ ਗੁਰੂ ਸਾਹਿਬ ਦੀ ਕਿਰਪਾ ਨਾਲ। ਹੁਣ ਇੱਕ ਪਾਸੇ ਭਜਨ ਬੰਦਗੀ ਵਾਲੀਆਂ ਰੂਹਾਂ ਤੇ ਇੱਕ ਪਾਸੇ ਇਹ ਨਲਾਇਕ ਕਲਯੁਗ ਅਤੇ ਇਹਦੀਆਂ ਮਾੜੀਆਂ ਤਾਕਤਾਂ, ਪੂਰਾ ਜ਼ੋਰ ਲਾਇਆ ਹੋਇਆ ਉਹਨਾਂ ਨੇ ਵੀ ਕਿਤੇ ਧਰਮ ਉੱਚਾ ਨਾ ਉੱਠ ਜੇ, ਵੀ ਧਰਮੀ ਲੋਕਾਂ ਨੂੰ ਵੀ ਬਦਨਾਮ ਕਰ ਦਿਓ, ਧਰਮ ਨੂੰ ਵੀ ਬਦਨਾਮ ਕਰ ਦਿਓ, ਧਰਮ ਦੇ ਉੱਤੇ ਵੀ ਐਡੇ ਧੱਬੇ ਲਾ ਦਿਓ ਵੀ ਲੋਕੀ ਕਹਿਣ ਵੀ ਛੱਡੋ ਪਰੇ, ਧਾਰਮਿਕ ਬਣ ਕੇ ਕੀ ਲੈਣਾ ਹੈ, ਹਨਾ? ਵੀ ਲੋਕੀ ਹੋਰ ਹੀ ਧਰਮ ਨੂੰ ਕੋਈ ਸਮਝਣ ਵੀ ਇਹ ਤਾਂ ਇੱਕ ਵਾਧੂ, ਜਿਵੇਂ ਉਹ ਹੁੰਦਾ ਨਹੀਂ ਸੀਗਾ ਸਕੂਲ ਦੇ ਵਿੱਚ ਵੀ ਐਕਸਟਰਾ ਇੱਕ ਸਬਜੈਕਟ ਹੁੰਦਾ ਸੀਗਾ, ਹਨਾ, ਐਕਸਟਰਾ ਕਰਿਕੂਲਰ ਐਕਟੀਵਿਟੀਜ਼ ਦਾ ਜਿਹੜਾ ਹੁੰਦਾ, ਉਹ ਇਦਾਂ ਲੱਗੇ ਲੋਕਾਂ ਨੂੰ। ਪਰ ਨਹੀਂ, ਮੈਂ ਤੁਹਾਨੂੰ ਅਗਾਹ ਕਰਦਾ, ਤੁਸੀਂ ਸਤਿਗੁਰੂ ਮਹਾਰਾਜ ਜੀ ਦਾ ਇਹ ਹੁਕਮ ਕਮਾਓ ਹੁਣ ਅੱਜ ਤੋਂ, ਸਿੰਘੋ ਜਾਓ ਕਲਯੁਗ ਮਹਿ ਸਤਯੁਗ ਵਰਤਾਓ। ਕਿਵੇਂ ਕਰਨਾ? ਅੱਜ ਇਹ ਮੇਰੀ ਬੇਨਤੀ ਮੰਨ ਲਿਓ ਤੁਸੀਂ। ਦਸਮ ਦੀ ਬਾਣੀ ਦੇ ਜਾਪ ਸ਼ੁਰੂ ਕਰ ਦਿਓ, ਠੀਕ ਹੈ ਨਾ? ਦਸਮ ਦੀ ਬਾਣੀ ਦੇ ਜਾਪ, ਸ਼ਸਤਰ ਨਾਮ ਮਾਲਾ ਦੇ, ਮੈਂ ਸਾਰੀ ਸਿੱਖ ਸੰਗਤ ਨੂੰ ਬੇਨਤੀ ਕਰਦਾ ਜਿਤਨੀ ਵੀ ਹੈ, ਜਿੰਨੇ ਕਰ ਸਕਦੇ, ਤੁਹਾਨੂੰ ਕੁਛ ਨਹੀਂ ਕਹਿਣਗੇ। ਤੁਸੀਂ ਕਹਿੰਦੇ ਵੀ ਸ਼ਸਤਰਨਾਮ ਮਾਲਾ ਕਰਨ ਨਾਲ ਇਦਾਂ ਹੋ ਜਾਂਦਾ, ਉਦਾਂ ਕੁਛ ਨਹੀਂ ਹੋਵੇਗਾ। ਮੈਂ ਬੇਨਤੀ ਖੁਦ ਕਰ ਦਿੰਦਾ ਸ਼ਸਤਰਾਂ ਨੂੰ ਇੱਥੇ ਬੈਠਾ ਹੀ ਵੀ ਹੇ ਸ਼ਸਤਰੋ ਕਿਰਪਾ ਕਰੋ ਵੀ ਜਦੋਂ ਸੰਗਤ ਜਾਪ ਕਰੇ ਸ਼ਸਤਰਨਾਮ ਮਾਲਾ ਦੇ ਤਾਂ ਆਪ ਜੀ ਕਿਰਪਾ ਰੱਖਣੀ। ਸੰਗਤ ਜੀ ਸੱਚ ਜਾਣਿਓ, ਤੁਹਾਨੂੰ ਆਨੰਦ ਪ੍ਰਾਪਤ ਹੋਵੇਗਾ। ਇਹਦੇ ਨਾਲ ਕੀ ਹੋਵੇਗਾ? ਧਰਮ ਮਜ਼ਬੂਤ ਹੋਵੇਗਾ। ਕਿੰਨੇ ਪਾਠ ਤੁਸੀਂ, ਮੈਂ ਤਾਂ 51 ਪਾਠ ਕਹਿਣਾ ਕਰੋ, ਮੰਗਣਾ ਕੁਛ ਨਹੀਂ, ਠੀਕ ਹੈ ਨਾ? ਵੀ ਬਸ ਮਹਾਰਾਜ ਜੀ ਕਲਯੁਗ ਦੀ ਕਮਰ ਟੁੱਟ ਜਾਵੇ, ਬਸ ਇੰਨੀ ਗੱਲ ਹੀ ਕਹਿਣੀ ਆ। ਧਰਤੀ ਤੇ ਸ਼ਾਂਤੀ ਦੇ ਹਿੱਸੇਦਾਰ ਬਣੋਗੇ ਤੁਸੀਂ। ਇੱਕ ਅੱਗ ਲਾਉਣ ਵਾਲਾ ਹੁੰਦਾ, ਇੱਕ ਬੁਝਾਉਣ ਵਾਲਾ ਹੁੰਦਾ। ਤੁਹਾਡਾ ਬੁਝਾਉਣ ਵਾਲਿਆਂ 'ਚ ਨਾਮ ਲਿਖਿਆ ਜਾਵੇਗਾ। ਕਰਨਾ ਤਾਂ ਇਹ ਗੁਰਮੁਖ ਰੂਹਾਂ ਨੇ ਹੁੰਦਾ, ਘਰ ਜਾ ਕੇ ਸੰਤਾਂ ਮਹਾਂਪੁਰਸ਼ਾਂ ਨੇ ਹੁੰਦਾ, ਪਰ ਉਹ ਇਦਾਂ ਆਪਣਾ ਨਾਮ ਲਿਖਿਆ ਜਾਂਦਾ ਵਿੱਚ ਵੀ ਚਲੋ। ਸੋ ਸ਼ਸਤਰਨਾਮ ਮਾਲਾ ਜਾਂ ਦਸਮ ਦੀ ਕੋਈ ਬਾਣੀ, ਭਾਵੇਂ ਮੂਲ ਮੰਤਰ ਗੁਰਮੰਤਰ ਹੀ ਸ਼ੁਰੂ ਕਰ ਲਓ 2.5 ਘੰਟੇ। ਇਹ ਕਾਹਦੇ ਲਈ ਕਰਨਾ ਹੈ? ਇਹ ਧਰਮ ਨੂੰ ਮਜ਼ਬੂਤ ਕਰਨ ਲਈ ਕਰਨਾ ਹੈ। ਅਕਾਲ ਪੁਰਖ ਨੂੰ ਕਿ ਮਹਾਰਾਜ ਧਰਮ ਨੂੰ ਸਮਰੱਥਾ ਬਖਸ਼ਿਸ਼ ਕਰੋ। ਹੋਰ ਮਾਰਿਆ ਸਿੱਕਾ ਜਗਤ ਵਿੱਚ ਨਾਨਕ ਨਿਰਮਲ ਪੰਥ ਚਲਾ। ਕਿਹੜਾ ਸਿੱਕਾ ਮਾਰਿਆ? ਕਿ ਮਹਾਰਾਜ ਜੀ ਨੇ ਉੱਥੇ ਕੋਈ ਡਾਲਰ ਮਾਰਿਆ ਜਾਂ ਕੋਈ ਹੋਰ ਕਰੰਸੀ ਸਿੱਟਤੀ? ਨਹੀਂ, ਨਾਮ ਦਾ ਸਿੱਕਾ।
ਇਹ ਸਿੱਕਾ ਹੈ। ਹੁਣ ਇਹ ਅਸੀਂ ਦਾਸ ਗੁਰੂ ਦਾ ਸਿੱਖ ਹੋਣ ਦੇ ਨਾਤੇ ਬੇਨਤੀ ਕਰ ਰਿਹਾ ਹੈ, ਜਪ ਤਪ ਵਧਾ ਦਿਓ, ਕਲਯੁਗ ਦੀ ਕਮਰ ਟੁੱਟ ਜਾਵੇ। ਐਨ ਪਟਾਕਾ ਪੈਂਦਾ ਹੁੰਦਾ ਜਿਵੇਂ ਟਾਹਣਾ ਟੁੱਟੇ ਤੇ ਇਦਾਂ ਆਵਾਜ਼ ਆਵੇ, ਠੀਕ ਹੈ ਨਾ? 51 51 ਸ਼ਸਤਰਨਾਮ ਮਾਲਾ ਦੇ ਪਾਠ ਸ਼ੁਰੂ ਕਰ ਲਓ, ਧਰਮ ਉੱਚਾ ਉੱਠ ਜਾਏਗਾ, ਕਲਯੁਗ ਥੱਲੇ ਦੱਬਿਆ ਜਾਵੇਗਾ। ਧਰਤੀ ਦੇ ਇੱਕ ਹਿੱਸੇ ਤੇ ਸਤਯੁਗ ਲੱਗਣਾ, ਸਾਰੀ ਤੇ ਨਹੀਂ ਲੱਗਣਾ ਹਲੇ। ਇਹ ਚਲੋ ਗੁਪਤ ਹੁੰਦੀ, ਮੈਂ ਥੋੜੇ ਉਤਸ਼ਾਹ ਕਰਨ ਲਈ ਸੰਗਤ ਨੂੰ ਦੱਸ ਦਿੰਦਾ। ਇਹ ਬੇਨਤੀ ਅੱਜ ਮੈਂ ਕਰੀ ਕਿਉਂ ਹੈ? ਇਹ ਕੋਈ ਇਹ ਨਹੀਂ ਵੀ YouTube ਤੇ ਬੇਨਤੀ ਹੋਈ ਨਾ, ਇਹ ਮਹਾਰਾਜ ਜੀ ਦੇ ਚਰਨਾਂ 'ਚ ਤਾਂ ਕਰ ਰਿਹਾ ਹਾਂ ਤਾਂ ਕਿ ਇਹ ਜਿਹੜੀਆਂ ਮਾੜੀਆਂ ਕਾਲੀਆਂ ਤਾਕਤਾਂ ਨੇ ਪਰਬਲ ਨਾ ਹੋ ਸਕਣ, ਪਰਬਲ ਨਾ ਹੋ ਸਕਣ। ਦੇਖਣ ਵਾਲਾ ਕਹੇਗਾ ਵੀ ਇਦਾਂ ਕਿਹੜੀਆਂ ਹੁੰਦੀਆਂ ਤਾਕਤਾਂ, ਕੁਛ ਨਹੀਂ ਹੁੰਦਾ। ਇਹੀ ਤਾਂ ਗੱਲ ਹੈ, ਜਦੋਂ ਆਪਾਂ ਆਪਣੀ ਬੁੱਧੀ ਬੰਦ ਕਰੀ ਬੈਠੇ ਹਾਂ, ਬਿਰਤੀ ਬੰਦ ਕਰੀ ਬੈਠੇ, ਫਿਰ ਕੀ ਦੇਖਣਾ? ਜਦੋਂ ਕਿਸੇ ਗੱਲ, ਹਰ ਗੱਲ ਤੇ ਨਾ ਨਾ ਹੀ ਕਹਿ ਦੇਣੀ ਹੈ, ਹਰ ਗੱਲ ਤੇ ਇੱਦਾਂ ਨਾ ਨਹੀਂ ਕਿਹਾ ਜਾਂਦਾ ਹੁੰਦਾ, ਉਹਦੀ ਰਿਸਰਚ ਕਰਨੀ ਪੈਂਦੀ ਗੁਰਬਾਣੀ ਅਨੁਸਾਰ, ਸੰਤਾਂ ਮਹਾਂਪੁਰਸ਼ਾਂ ਦੇ ਅਨੁਸਾਰ, ਵੇਦਾਂ ਗ੍ਰੰਥਾਂ ਦੇ ਅਨੁਸਾਰ, ਫਿਰ ਉਹਦੀ ਤੱਤ ਵਸਤੂ ਲੱਭਦੀ, ਠੀਕ ਹੈ ਨਾ? ਸੋ ਪਿਆਰਿਓ, ਤੁਸੀਂ ਅੱਜ ਤੋਂ ਮੇਰੀ ਬੇਨਤੀ ਸੁਣ ਲਓ, ਇਹ ਬੇਨਤੀ ਪ੍ਰਵਾਨ ਕਰਿਓ। ਇਹ ਸਮਝ ਲਓ ਵੀ ਅੱਜ ਤੋਂ ਤੁਸੀਂ ਮਹਾਰਾਜ ਜੀ ਦੀ ਫੌਜ ਹੋ ਤੇ ਤੁਹਾਡੀ ਕਲਯੁਗ ਦੇ ਨਾਲ ਸਿੱਧੀ ਟੱਕਰ ਹੈ। ਤੁਹਾਡਾ ਵਾਲ ਵੀ ਵਿੰਗਾ ਨਹੀਂ ਕਰ ਸਕਦਾ ਇਹ, ਕੁਛ ਵੀ ਨਹੀਂ ਕਰ ਸਕਦਾ ਇਹ। ਇਹ ਤਾਂ ਸਾਹਮਣੇ ਨਹੀਂ ਆਉਂਦਾ, ਬੰਦਗੀ ਵਾਲਿਆਂ ਦੇ ਸਾਹਮਣੇ ਆਉਣ ਤੋਂ ਡਰਦਾ, ਲੁੱਕ ਕੇ ਕੰਮ ਕਰਦਾ ਜਿਹੜੇ ਕਰਦਾ। ਕਦੇ ਦੇਖਿਆ ਕਲਯੁਗ ਸਾਹਮਣੇ ਆ ਕੇ ਟੱਕਰ ਲੈਂਦਾ ਹੋਵੇ? ਨਹੀਂ ਲੈਂਦਾ, ਨਾਮ ਤੋਂ ਡਰਦਾ। ਸੋ ਤੁਸੀਂ ਅੱਜ ਤੋਂ ਆਪਣੇ ਆਪ ਨੂੰ ਵਾਹਿਗੁਰੂ ਦੀਆਂ ਰੂਹਾਂ ਮੰਨ ਕੇ ਬਸ 2.5 ਘੰਟੇ ਭਾਵੇਂ ਗੁਰਮੰਤਰ, ਮੂਲ ਮੰਤਰ, ਸ਼ਸਤਰਨਾਮ ਮਾਲਾ, ਭਾਵੇਂ ਚੰਡੀ ਦੀ ਵਾਰ ਜਾਂ ਜੋ ਵੀ ਸ਼ੁਰੂ ਕਰ ਦਿਓ, ਤੇ ਬੇਨਤੀ ਇੱਕੋ ਹੀ, ਤਾਂ ਉਮਰ ਇਹ ਕੰਮ ਕਰਨਾ ਹੈ ਜਿੰਨਾ ਚਿਰ ਕਲਯੁਗ ਦਾ ਨਾਸ਼ ਨਹੀਂ ਹੋ ਜਾਂਦਾ, ਕਿ ਮਹਾਰਾਜ ਕਲਯੁਗ ਦੀ ਕਮਰ ਤੋੜ ਦਿਓ। ਤੁਸੀਂ ਦੇਖਿਓ ਗੁਰੂ ਸਾਹਿਬ ਦੀ ਕਿਵੇਂ ਕਿਰਪਾ ਹੁੰਦੀ, ਠੀਕ ਆ ਨਾ? ਹੁਣ ਜੇ ਤਾਂ ਹੈਗੇ ਹੋ ਖਾਲਸੇ ਫਿਰ ਤਾਂ ਨਾ ਪਿੱਛੇ ਹਟਿਓ, ਜੇ ਐਵੇਂ ਗੱਲਾਂ ਵਾਲੇ ਹੋ ਫਿਰ ਜੋ ਮਰਜ਼ੀ ਕਰੀ ਚਲੋ, ਠੀਕ ਹੈ ਨਾ? ਪਹਿਲੀ ਗੱਲ, ਕਦੇ ਵੀ ਇਹ ਮਾੜੀਆਂ ਤਾਕਤਾਂ ਤੋਂ ਡਰਨਾ ਨਹੀਂ ਹੈਗਾ, ਇਹਨਾਂ ਦੇ ਪੱਲੇ ਕੱਖ ਨਹੀਂ ਹੈਗਾ, ਡਟਣਾ ਹੈ। ਜਿੰਨਾ ਡਟੋਗੇ ਉਨਾ ਇਹ ਪਿੱਛੇ ਹਟਣਗੀਆਂ। ਅਸੀਂ ਨਹੀਂ ਡਰਦੇ, ਅਸੀਂ ਨਹੀਂ ਡਰਦੇ, ਠੀਕ ਹੈ ਨਾ? ਸਭ ਤੋਂ ਵੱਧ ਇਹ ਪ੍ਰਭਾਵ ਪਾਉਣ ਦਾ ਕੋਸ਼ਿਸ਼ ਕਰਦਾ ਹੁੰਦਾ ਜਿਹੜੇ ਧਰਮ ਦੇ ਰਸਤੇ ਤੇ ਲੋਕਾਂ ਨੂੰ ਪ੍ਰੇਰਣਾ ਕਰਦੇ ਉਹਨਾਂ ਤੇ। ਜਿਹੜਾ ਬੰਦਾ ਹੁਣ ਕਿਸੇ ਨੂੰ ਗੁਰਬਾਣੀ ਤੇ ਜੋੜਨ ਦੀ ਪ੍ਰੇਰਣਾ ਕਰ ਰਿਹਾ ਹੈ ਜਾਂ ਹੋਰ ਇਦਾਂ ਸਤਿਗੁਰੂ ਮਹਾਰਾਜ ਦੇ ਰਸਤੇ ਤੇ, ਉਹਨਾਂ ਦੇ ਨਾਲ ਸਿੱਧੀ ਟੱਕਰ ਲੈਂਦੇ ਹੈ, ਪਰ ਉਹਨਾਂ ਦਾ ਕਰ ਕੁਝ ਨਹੀਂ ਸਕਦੇ, ਹੈਨਾ? ਸੋ ਕਈ ਤਾਕਤਾਂ ਆਉਂਦੀਆਂ ਹੀ ਇਸ ਮਾਤ ਲੋਕ ਦੇ ਉੱਤੇ ਇਸ ਕੰਮ ਵਾਸਤੇ ਨੇ ਵੀ ਉਹ ਕਲਯੁਗ ਦਾ ਬਸ ਕੰਮ ਹੀ ਖਤਮ ਕਰਨਾ ਹੁੰਦੇ। ਇਦਾਂ ਦੀਆਂ ਵੀ ਰੂਹਾਂ ਬੈਠੀਆਂ ਨੇ।
ਠੀਕ ਹੈ ਨਾ? ਉਹ ਪਰਲੋਕ ਚੋਂ ਉਹਨਾਂ ਨੂੰ ਭੇਜਿਆ ਹੀ ਇਸ ਕੰਮ ਲਈ ਜਾਂਦਾ ਬਈ ਬਸ ਇਹਦਾ ਹੁਣ ਹੋਊ ਕਿਵੇਂ, ਇਹ ਦਿਖਦਾ ਤਾਂ ਹੈ ਨਹੀਂ, ਇਹ ਤਾਂ ਜਿਹਦੀ ਦ੍ਰਿਸ਼ਟੀ ਖੁੱਲੀ ਉਹਨੂੰ ਦਿਖਦਾ। ਇਹ ਫਿਰ ਇਦਾਂ ਜਦੋਂ ਧਰਤੀ ਦੇ ਉੱਤੇ ਧਰਮ ਪ੍ਰਬਲ ਹੋ ਜਾਂਦਾ ਹੈ, ਨਾਮ ਜਪਣ ਵਾਲਿਆਂ ਦੀ ਬਹੁਤਾਇਤ ਹੋ ਜਾਂਦੀ ਹੈ, ਉਦੋਂ ਕਈ ਕਹਿੰਦੇ ਜੀ ਜ਼ਿਆਦਾ ਨਾਮ ਜਪਣ ਵਾਲੀਆਂ ਰੂਹਾਂ ਧਰਤੀ ਤੇ ਜ਼ਿਆਦਾ ਨਹੀਂ ਹੁੰਦੀ। ਕਿਉਂ ਨਹੀਂ ਹੁੰਦੀਆਂ? ਜਿਨ੍ਹਾਂ ਨੇ ਸ਼ਹੀਦੀਆਂ ਦਿੱਤੀਆਂ ਮਹਾਰਾਜ ਜੀ ਦੇ ਨਾਲ, ਮਹਾਰਾਜ ਜੀ ਦੇ ਸਮੇਂ ਦੇ ਵਿੱਚ ਉਦੋਂ ਉਹ ਕਿਤੇ ਥੋੜੇ ਜਿਹੇ ਕਿੰਨੇ ਸੀਗੇ ਨਾਮ ਜਪਣ ਵਾਲੇ? ਉਹ ਇਦਾਂ ਦੇ ਹੋ ਜਾਓ। ਹੁਣ ਤੁਹਾਡੀ ਜੰਗ ਹੋਰ ਕਿਸੇ ਚੀਜ਼ ਨਾਲ ਨਹੀਂ, ਕਿਸੇ ਬੰਦੇ ਨਾਲ, ਕਿਸੇ ਸਰਕਾਰ ਨਾਲ ਨਹੀਂ, ਸਿੱਧੀ ਕਲਯੁਗ ਨਾਲ ਟੱਕਰ ਹੈ। ਕਿਉਂਕਿ ਇਹ ਸਰਕਾਰਾਂ ਦੀਆਂ ਬੁੱਧੀਆਂ ਭ੍ਰਸ਼ਟ ਕਰਨੀਆਂ, ਮਾੜੇ ਲੋਕ ਪੈਦਾ ਕਰਨੇ, ਲੋਕਾਂ ਦੀ ਬਿਰਤੀ ਮਾੜੀ ਕਰਨੀ, ਕਲਚਰ ਮਾੜਾ ਕਰਨਾ, ਸਭਿਅਤਾ ਮਾੜੀ ਕਰਨੀ, ਧਰਮ ਨੂੰ ਦੂਸ਼ਿਤ ਕਰਨਾ, ਇਹ ਕਲਯੁਗ ਦੇ ਕੰਮ ਨੇ। ਵਿਚਾਰਨ ਵਾਲੀ ਗੱਲ ਹੈ। ਆਤਮ ਵਿਸ਼ੈਣੀ ਬੁੱਧੀ ਹੋਵੇ ਤਾਂ ਇਹ ਗੱਲ ਸਮਝ ਆਵੇਗੀ। ਮੇਰੇ ਕੋਲ ਤਾਂ ਆਪ ਨਹੀਂ ਹੈਗੀ, ਮੈਨੂੰ ਤਾਂ ਸੰਗਤ ਦੇ ਚਰਨਾਂ ਚੋਂ ਧੂੜ ਉੱਡ ਕੇ ਮੇਰੇ ਸਿਰ 'ਚ ਪੈਂਦੀ ਤਾਂ ਮੈਨੂੰ ਮਾੜੀ ਮੋਟੀ ਅਕਲ ਆਉਂਦੀ, ਨਹੀਂ ਤਾਂ ਮੈਨੂੰ ਤਾਂ ਕੁਝ ਨਹੀਂ ਆਉਂਦਾ। ਸੋ ਕਲਯੁਗ ਦੇ ਨਾਲ ਸਿੱਧੇ ਦੋ ਦੋ ਹੱਥ ਕਰਨ ਲਈ ਤਿਆਰ ਹੋ ਜਾਓ ਅੱਜ ਤੋਂ। ਦੇਗ ਬਣਾ ਕੇ, ਭਾਵੇਂ 51 ਸ਼ਸਤਰ ਨਾਮ ਮਾਲਾ, ਭਾਵੇਂ 2.5 ਘੰਟੇ ਚੰਡੀ ਦੀ ਵਾਰ, ਚਾਹੇ ਜਪਜੀ ਸਾਹਿਬ ਜਾਂ ਸੁਖਮਨੀ ਸਾਹਿਬ, ਜਿਹੜੀ ਮਰਜ਼ੀ ਬਾਣੀ 2.5 ਘੰਟੇ ਤੁਸੀਂ ਲਾਉਣਾ ਹੈ ਸਮਾਂ। ਤੁਸੀਂ ਇਹ ਕਹਿਣਾ ਵੀ ਮਹਾਰਾਜ ਕਲਯੁਗ ਦੀ ਕਮਰ ਤੋੜ ਦਿਓ, ਕਿਰਪਾ ਕਰ ਦਿਓ ਪਾਤਸ਼ਾਹ। ਧਰਤੀ ਨੇ ਜਦੋਂ ਪੁਕਾਰਾਂ ਕੀਤੀਆਂ ਤੇ ਮਹਾਰਾਜ ਜੀ ਆਏ, ਹੁਣ ਵੀ ਮਹਾਰਾਜ ਜੀ ਇੱਥੇ ਹੀ ਨੇ। ਹੁਣ ਵੀ ਪੁਕਾਰਾਂ ਕਰੋ ਤੇ ਮਹਾਰਾਜ ਕਲਯੁਗ ਦਾ ਨਾਸ਼ ਹੀ ਕਰ ਦੇਣ। ਤੁਹਾਡੇ ਤੋਂ 2.5 ਘੰਟੇ ਨਹੀਂ ਹੁੰਦਾ, ਤੁਸੀਂ 10 ਮਿੰਟ, 20 ਮਿੰਟ, ਅੱਧਾ ਘੰਟਾ, ਘੰਟਾ, ਜਿੰਨਾ ਸਮਾਂ ਲਾ ਸਕਦੇ ਹੋ ਲਾ ਲਓ। ਕੱਲ ਨੂੰ ਤੁਹਾਡਾ ਚੰਗੀਆਂ ਰੂਹਾਂ 'ਚ ਨਾਮ ਲਿਖਿਆ ਜਾਵੇਗਾ। ਦੇਗ ਬਣਾ ਕੇ ਇਹ ਸ਼ੁਰੂ ਕਰ ਲਿਓ। ਇਸ ਵੇਲੇ ਮਾੜੀਆਂ ਤਾਕਤਾਂ ਅਤੇ ਦੈਵੀ ਤਾਕਤਾਂ ਦੇ ਵਿੱਚ ਪੂਰਾ ਜੰਗ ਚੱਲ ਰਿਹਾ ਹੈ। ਹੈਂ, ਸਮਝਦੇ ਹੋ? ਜੰਗ ਚੱਲ ਰਿਹਾ। ਉਹ ਕਹਿੰਦੇ ਅਸੀਂ ਦੁਨੀਆ ਨੂੰ ਤਬਾਹ ਕਰਨਾ, ਲੁੱਟਣਾ ਹੈ, ਲੋਕ ਦੁਖੀ ਕਰਨੇ ਆ, ਗਰੀਬ ਲੋਕ ਵਿਚਾਰੇ ਹੋਰ ਜਾਂ ਜਿਹੜੇ ਵੀ ਹੈਗੇ ਨੇ ਉਹਨਾਂ ਨੂੰ ਦੁਖੀ। ਉਹ ਕਹਿੰਦੇ ਨਹੀਂ, ਅਸੀਂ ਬਚਾਉਣਾ ਹੈ। ਠੀਕ ਹੈ ਨਾ? ਇੱਕ ਪਾਸੇ ਮਾੜੇ ਲੋਕ ਹੁੰਦੇ ਉਹਨਾਂ ਦੇ ਪੈਰੋਕਾਰ, ਇੱਕ ਪਾਸੇ ਚੰਗੇ ਹੁੰਦੇ ਬਚਾਉਣ ਵਾਲੇ, ਹਨਾ? ਸਮਾਜ ਦੇ ਵਿੱਚ ਵੀ ਇਦਾਂ ਹੁੰਦਾ, ਇੱਕ ਪਾਸੇ ਆਪਣੇ ਘਰਾਂ 'ਚ ਵੀ ਇਦਾਂ ਹੀ ਹੁੰਦਾ, ਇੱਕ ਪਾਸੇ ਚੰਗਾ ਬੰਦਾ ਹੈ, ਇੱਕ ਪਾਸੇ ਖਾਣ ਪੀਣ ਵਾਲਾ ਰਿਸ਼ਤੇਦਾਰ ਹੈ ਇੱਦਾਂ। ਸੋ ਇਹ ਉਦਾਹਰਨ ਹੈ। ਸੋ ਇਸ ਵੇਲੇ ਮਾੜੀਆਂ ਤਾਕਤਾਂ ਤੇ ਦੈਵੀ ਰੂਹਾਂ ਦੇ ਵਿੱਚ ਜੰਗ ਚੱਲ ਰਿਹਾ ਪੂਰਾ। ਹੋ ਜਾਓ ਸ਼ਾਮਿਲ। ਜਿਵੇਂ ਬਾਬਾ ਦੀਪ ਸਿੰਘ ਸਾਹਿਬ ਜੀ ਨੇ ਜਦੋਂ ਖੰਡਾ ਚੱਕ ਕੇ ਲੀਕ ਮਾਰੀ ਸੀ ਵੀ ਆ ਜਾਓ ਆਪਾਂ ਚੱਲੇ ਆਂ, ਇਦਾਂ ਹੀ ਅੱਜ ਵੀ ਸਤਿਗੁਰੂ ਮਹਾਰਾਜ ਤੁਹਾਨੂੰ ਆਵਾਜ਼ ਮਾਰ ਰਹੇ ਨੇ ਵੀ ਆ ਜਾਓ ਸਿੱਖੋ, ਤੁਹਾਨੂੰ ਜੰਗ ਕਰਨਾ ਦੁਬਾਰਾ ਸਿਖਾਈਏ।
ਕਿਵੇਂ ਹੁਣ ਜਪ ਤਪ ਦੇ ਨਾਲ ਕਰੋ ਜੰਗ। ਜਪ ਤਪ ਐਡਾ ਵੱਧ ਜਾਵੇ, ਬੰਦਗੀ ਨਾਮ ਸਿਮਰਨ ਬਾਣੀ ਦਾ ਪਹਿਰਾ ਐਡਾ ਪ੍ਰਬਲ ਹੋ ਜਾਵੇ ਕਿ ਸਭ ਬਾਕੀ ਥੱਲੇ। ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ। ਇਹ ਬਚਨ ਮਹਾਰਾਜ ਜੀ ਦਾ ਅੱਜ ਆਪਣੇ ਜੀਵਨ ਚ ਲੈ ਆਓ, ਠੀਕ ਹੈ ਨਾ? ਕਲਯੁਗ ਨੂੰ ਬਿਲਕੁਲ ਇਹ ਹੋ ਜਾਵੇ ਵੀ ਬਸ ਮੈਂ ਤਾਂ ਗਿਆ, ਇਹਦੀ ਕਮਰ ਇਦਾਂ ਟੁੱਟੇਗੀ। ਹੈਂ, ਅਰਦਾਸ ਕਰਕੇ ਦੇਗ ਬਣਾ ਕੇ ਬਸ ਹੁਣ ਬਾਕੀ ਇੱਛਾਵਾਂ ਛੱਡ ਕੇ ਇੱਧਰ ਨੂੰ ਹੋ ਜਿਓ। ਸਤਿਗੁਰੂ ਕਿਰਪਾ ਕਰਨ, ਤੁਹਾਨੂੰ ਬਲ ਬਖਸ਼ਿਸ਼ ਕਰਨ। ਸ਼ਸਤਰ ਨਾਮ ਮਾਲਾ ਤੇ ਲਾ ਲਿਓ, ਸ਼ਸਤਰ ਹੀ ਸ਼ਸਤਰ ਹੋ ਜਾਣੇ ਆ। ਸ਼ਸਤਰਾਂ ਤੋਂ ਤਾਂ ਇਹ ਭੱਜਦਾ ਬਹੁਤ ਹੈ। ਕਾਲੀਆਂ ਤਾਕਤਾਂ ਸ਼ਸਤਰਾਂ ਤੋਂ ਹੀ ਡਰਦੀਆਂ। ਸ਼ਸਤਰ ਸੂਖਮ ਰੂਪ ਚ ਪ੍ਰਗਟ ਹੋ ਜਾਂਦੇ ਪ੍ਰਤੱਖ ਸਾਹਮਣੇ, ਗੱਲ ਵੀ ਕਰਦੇ ਆ ਸ਼ਸਤਰ, ਮੈਂ ਪਹਿਲਾਂ ਵੀ ਦੱਸਿਆ, ਠੀਕ ਹੈ ਨਾ? ਇਸੇ ਲਈ ਦਸਮ ਦੀ ਬਾਣੀ ਰਚੀ ਹੈ ਮਹਾਰਾਜ ਸੱਚੇ ਪਾਤਸ਼ਾਹ ਨੇ। ਪਰ ਇਹ ਵਿਚਾਰ ਕੋਈ ਵਿਰਲਾ ਵਿਰਲਾ ਸਮਝੇਗਾ ਜਿਹੜੀ ਮੈਂ ਕੀਤੀ ਹੈ, ਬਾਕੀਆਂ ਦੇ ਸਿਰ ਉੱਪਰ ਦੀ ਲੰਘ ਜਾਣੀ ਹੈ। ਉਹਨਾਂ ਨੇ ਕਹਿਣਾ ਪਤਾ ਨਹੀਂ ਕੀ ਬੋਲੀ ਜਾਂਦਾ, ਨਵੀਆਂ ਜਿਹੀਆਂ ਗੱਲਾਂ ਕਰੀ ਜਾਂਦਾ, ਹੋਰ ਹੀ ਪਤਾ ਨਹੀਂ ਕਿੱਥੋਂ ਆ ਗਿਆ। ਪਰ ਉਹ ਮੈਨੂੰ ਫਰਕ ਨਹੀਂ ਪੈਂਦਾ, ਮੈਂ ਤਾਂ ਆਪਣੇ ਸਤਿਗੁਰੂ ਮਹਾਰਾਜ ਦਾ ਬੁਲਾਇਆ ਬੋਲ ਰਿਹਾ, ਠੀਕ ਹੈ ਨਾ? ਸੋ ਅਸੀਂ ਤਾਂ ਕਲਯੁਗ ਨੂੰ ਸਿੱਧਾ ਹੀ ਚੈਲੰਜ ਕਰਿਆ ਹੋਇਆ ਵੀ ਤੇਰੇ 'ਚ ਜਿਤਨਾ ਬਲ ਹੈ ਤੂੰ ਲਾ ਲਾ, ਜਿੰਨਾ ਤੂੰ ਹੋਰ ਚੜ੍ਹ ਕੇ ਆਏਂਗਾ ਧਰਮ ਦੇ ਕਾਰਜਾਂ ਵਿੱਚ ਜਾਂ ਹੋਰ ਗੁਰਮੁਖ ਉਧਰ ਉਹਨਾਂ ਨੂੰ ਤੰਗ, ਓਨਾ ਹੀ ਸਾਡੇ ਕਦਮ ਭਾਈ ਤੇਰੇ ਵੱਲ ਵਧਣਗੇ। ਅਸੀਂ ਤਾਂ ਐਨ ਸੰਗਤ ਨੂੰ ਜਪ ਤਪ ਦੇ ਉੱਤੇ ਬਿਲਕੁਲ ਗੁਰੂ ਸਾਹਿਬ ਦੀ ਕਿਰਪਾ ਨਾਲ ਪ੍ਰੇਰਣਾ ਕਰਕੇ ਪੱਕੇ ਕਰ ਦੇਣੇ ਵੀ ਬਸ ਤੁਸੀਂ ਸ਼ਸਤਰਧਾਰੀ ਖਾਲਸੇ ਹੋ, ਬਾਣੀ ਪੜ੍ਹਨ ਵਾਲੇ, ਨਾਮ ਜਪਣ ਵਾਲੇ, ਬੰਦਗੀ ਕਰਨ ਵਾਲੇ, ਨਾਮ ਦੇ ਵਿੱਚ ਰੁੱਤੇ ਹੋਏ, ਤੇ ਕਲਯੁਗ ਤੂੰ ਉਹਨਾਂ ਦੇ ਸਾਹਮਣੇ ਖੜ ਵੀ ਨਹੀਂ ਸਕੇਗਾ। ਜਦੋਂ ਸ਼ਬਦ ਦੀ ਤਾਕਤ ਆ ਜਾਂਦੀ ਨਾ ਕਿਸੇ ਕੋਲੇ, ਉਹਦੇ ਅੱਗੇ ਕੋਈ ਨਹੀਂ ਖੜ ਸਕਦਾ। ਕੌਣ ਖੜਦਾ ਸੀ ਦਸਵੇਂ ਪਾਤਸ਼ਾਹ ਅੱਗੇ? ਮਹਾਰਾਜ ਖੁਦ ਸ਼ਬਦ ਅਵਤਾਰ ਸਰੀਰ ਰੂਪ ਵਿੱਚ, ਸ਼ਬਦ ਸਰੀਰ ਰੂਪ ਵਿੱਚ ਪ੍ਰਗਟ ਸੀ, ਦਸਵੇਂ ਜਾਮੇ ਦੇ ਰੂਪ ਵਿੱਚ ਪ੍ਰਗਟ ਸੀ। ਹੁਣ ਸ਼ਬਦ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਰੂਪ ਵਿੱਚ ਪ੍ਰਗਟ ਹੈ। ਇਹ ਵਿਚਾਰਨ ਵਾਲੀ ਗੱਲ ਹੈ। ਉੱਠੋ, ਜੋ ਤਉ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੋਰੀ ਆਓ। ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ। ਪਹਿਲਾ ਮਰਨ ਕਬੂਲ ਜੀਵਨ ਕੀ, ਛੱਡ ਆਸੋ ਸਭਨ ਕੀ, ਰੇਣੁਕਾ ਤਉ ਆਓ ਹਮਾਰੇ ਪਾਸ। ਮਹਾਰਾਜ ਨੇ ਬਚਨ ਕੀਤਾ ਹੈ, ਜੋ ਤਉ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ।
ਠੀਕ ਹੈ ਨਾ? ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੈ ਕਬਹੂ ਨਾ ਛਾਡੈ ਖੇਤ। ਨਹੀਂ ਛੱਡਣਾ ਖੇਤ, ਭਾਵੇਂ ਸਾਡਾ ਪੁਰਜਾ, ਅਸੀਂ ਨਿੱਕੇ ਨਿੱਕੇ ਹੋ ਕੇ ਕੱਟੇ ਜਾਈਏ, ਨਹੀਂ, ਜੰਗ ਹੀ ਕਰਾਂਗੇ। ਕਿਵੇਂ ਕਰਾਂਗੇ? ਸ਼ਬਦ ਦੇ ਆਸਰੇ ਕਰਾਂਗੇ। ਇਹ ਮਾੜੀਆਂ ਤਾਕਤਾਂ ਕਲਯੁਗ ਦੀਆਂ ਚੀਕਾਂ ਪੈ ਜਾਣ ਵੀ ਇਹ ਜਪ ਤਪ ਦਾ ਪ੍ਰਬਲ ਪ੍ਰਤਾਪ ਕਿੱਥੋਂ ਪ੍ਰਗਟ ਹੋ ਗਿਆ, ਵੀ ਇਹ ਸ਼ਸਤਰਨਾਮ ਮਾਲਾ ਪੜ੍ਹਨ ਵਾਲੇ, ਜਪਜੀ ਸਾਹਿਬ ਦੇ ਬੇਅੰਤ ਪਾਠ ਕਰਨ ਵਾਲੇ, ਇਹ ਗੁਰਮੰਤਰ ਮੂਲ ਮੰਤਰ ਦੇ ਜਾਪ ਕਿੱਥੋਂ ਸਾਡੇ ਕੰਨਾਂ 'ਚ ਪੈ ਰਹੇ ਨੇ? ਫਿਰ ਇਹ ਭੱਜਦੇ ਨੇ। ਗੁਰਮੁਖਾਂ ਕੋਲੇ ਕਿਉਂ ਨਹੀਂ ਆਉਂਦਾ ਇਹ? ਆਮ ਬੰਦੇ ਨੂੰ ਢਾਈ ਫਿਰਦਾ। ਕਿਉਂ ਨਹੀਂ ਆਉਂਦਾ? ਪਤਾ ਹੈ ਉਹਨਾਂ ਕੋਲੇ ਸ਼ਬਦ ਦਾ ਖੰਡਾ ਹੈ, ਸ਼ਬਦ ਦਾ ਖੰਡਾ ਉਹਨਾਂ ਦੇ ਕੋਲੇ ਹੈ। ਤੁਸੀਂ ਵੀ ਸ਼ਬਦ ਰੂਪੀ ਖੰਡਾ ਚੱਕ ਲਓ ਤੇ ਇਹਦਾ ਨਾਸ਼ ਹੋ ਜਾਵੇ। ਮਹਾਰਾਜ ਚੜ੍ਹਦੀ ਕਲਾ ਬਖਸ਼ਿਸ਼ ਕਰਨ। ਸਾਰੀ ਸੰਗਤ ਨੂੰ ਮੇਰੀ ਬੇਨਤੀ ਹੈ, ਦਸਮ ਦੀ ਬਾਣੀ ਦੇ ਇਦਾਂ ਜਾਪ ਸ਼ੁਰੂ ਕਰਕੇ ਇਦਾਂ ਅਰਦਾਸ ਕਰਨੀ ਹੈ। ਤੁਸੀਂ ਦੇਖਿਓ, ਸਮਾਂ ਪਾ ਕੇ ਧਰਤੀ ਦੀ ਕਾਇਆ ਪਲਟ ਜਾਵੇਗੀ। ਬੇਨਤੀ ਸੁਣਨ ਨੂੰ ਛੋਟੀ ਲੱਗ ਰਹੀ ਹੈ, ਵਿਚਾਰ ਇਹ ਬਹੁਤ ਵੱਡੀ ਹੈ। ਠੀਕ ਹੈ ਨਾ? ਇਹ ਤਾਂ ਸਿੱਧੀ ਵਿਚਾਰ ਕੀਤੀ ਹੈ, ਅੱਜ ਮੈਂ ਸਿੱਧੀ ਬੇਨਤੀ ਕਰੀ ਹੈ ਵੀ ਆਹ ਕੰਮ ਕਰੋ। ਜੇ ਨਾ ਧਰਤੀ ਸੁਖੀ ਹੋਗੀ ਤਾਂ ਮੈਨੂੰ ਕਹਿ ਦਿਓ, ਪਰ ਇਹ ਕਰਨਾ ਪਊ। ਆਪਾਂ ਕਹਿੰਦੇ ਹਾਂ ਧਰਤੀ ਤੇ ਇਦਾਂ ਹੋ ਰਿਹਾ, ਉਹ ਹੋ ਰਿਹਾ, ਫਲਾਨੀ ਜਗ੍ਹਾ ਜ਼ੁਲਮ ਹੋ ਰਿਹਾ, ਉੱਥੇ ਸਭ ਥੱਲੇ ਆ ਜਾਣਾ। ਕਰਮਾਂ ਨੂੰ ਨਹੀਂ ਚਿਤਾਰਦੇ ਮਹਾਰਾਜ ਜੀ। ਜਦੋਂ ਜਪ ਤਪ ਬੰਦਗੀ ਦੀ ਖੇਡ ਚੱਲਦੀ ਫਿਰ ਨਹੀਂ ਚਿਤਾਰਦੇ। ਤਕੜੇ ਹੋ ਜਾਓ, 2.5 ਘੰਟੇ ਦਸਮ ਦੀ ਬਾਣੀ ਤੇ ਲਾ ਕੇ ਅਰਦਾਸ ਕਰਨੀ ਹੈ, ਮਹਾਰਾਜ ਕਲਯੁਗ ਦੀ ਕਮਰ ਤੋੜ ਦਿਓ, ਟੁੱਟ ਜਾਵੇਗੀ। ਜਿਨ੍ਹਾਂ ਨੇ ਤੋੜਨੀ ਹੈ ਉਹ ਇਸ ਵੇਲੇ ਸੰਸਾਰ ਤੇ ਹੀ ਨੇ, ਪਰ ਇਹੀ ਗੱਲ ਦੀ ਇਹਨੂੰ ਦਿੱਕਤ ਹੈ ਵੀ ਇਹ ਕਿਉਂ ਇੱਥੇ ਨੇ। ਠੀਕ ਹੈ ਨਾ? ਉਹ ਜਦੋਂ ਕੰਸ ਨੂੰ ਪਤਾ ਲੱਗਿਆ ਨਾ ਵੀ ਉਹਨੂੰ ਉਹਦੇ ਭਾਣਜੇ ਨੇ ਮਾਰਨਾ ਹੈ, ਉਹਨੇ ਜਿੰਨੇ ਬੱਚੇ ਹੋਏ ਉਹਦੀ ਭੈਣ ਦੇ, ਉਹਨੇ ਸਾਰੇ ਹੀ ਮਾਰਤੇ। ਕ੍ਰਿਸ਼ਨ ਜੀ ਬਚ ਗਏ, ਬਚ ਗਏ। ਤੇ ਉਹ ਬਸ ਉਹ ਫਿਰ ਇਦਾਂ ਹੀ ਕਲਯੁਗ ਹੈ। ਤੇ ਕੰਸ ਇਹ ਡਰਦਾ ਹੀ ਰਹਿੰਦਾ, ਹਾਏ ਮੈਨੂੰ ਮਾਰ ਦੇਣਾ, ਹਾਏ ਮੈਨੂੰ ਮਾਰ ਦੇਣਾ। ਇਦਾਂ ਹੀ ਹੈ, ਜਿਨ੍ਹਾਂ ਨੇ ਇਹਦਾ ਨੁਕਸਾਨ ਕਰਨਾ ਹੈ ਨਾ, ਉਹ ਸ੍ਰਿਸ਼ਟੀ ਦੀਆਂ ਪ੍ਰਬਲ ਤਾਕਤਾਂ ਵਾਹਿਗੁਰੂ ਦੀਆਂ ਭੇਜੀਆਂ ਹੋਈਆਂ ਇਸੇ ਸੰਸਾਰ ਦੇ ਉੱਤੇ ਗੁਪਤ ਬੈਠੀਆਂ ਨੇ। ਹਾਂ, ਉਹ ਨਹੀਂ ਡਰਦੇ ਇਹਦੇ ਤੋਂ। ਉਹ ਗੁਰਮੁਖ ਉਹ ਹੈਗੇ ਨੇ ਕਿਤੇ, ਮੈਨੂੰ ਵੀ ਕਿਤੇ ਦਰਸ਼ਨ ਹੋਵੇ ਉਹਨਾਂ ਦਾ, ਪਰ ਹੈਗੇ ਨੇ, ਠੀਕ ਹੈ ਨਾ? ਉਹਨਾਂ ਨੇ ਨਹੀਂ ਬਖਸ਼ਣਾ। ਆਮ ਬੰਦੇ ਉੱਤੇ ਕਲਯੁਗ ਜਦੋਂ ਵਾਰ ਕਰਦਾ, ਬੰਦਾ ਢਹਿ ਢੇਰੀ ਹੋ ਜਾਂਦਾ। ਉਹ ਅਕਾਲੀ ਸ਼ਕਤੀਆਂ ਐਡੀਆਂ ਨੇ, ਐਡੇ ਪ੍ਰਬਲ ਅਵਤਾਰੀ ਸ਼ਕਤੀਆਂ ਸੰਸਾਰ ਤੇ ਪ੍ਰਮਾਤਮਾ ਨੇ ਭੇਜੀਆਂ ਹੋਈਆਂ ਨੇ। ਉਹਨਾਂ ਨੇ ਤਾਂ ਜੇ ਕਲਯੁਗ ਉਹਨਾਂ ਨਾਲ ਟੱਕਰ ਲਵੇਗਾ, ਇਹਨੇ ਇੱਕ ਕਰਨਾ ਹੈ, ਉਹਨਾਂ ਨੇ 10 ਕਦਮ ਅੱਗੇ ਵੱਧ ਕੇ ਇਹਦਾ ਨਾਸ਼ ਕਰਨਾ ਹੈ। ਇਦਾਂ ਕਿਉਂਕਿ ਨਾ ਉਹਨਾਂ ਨੂੰ ਡਰ ਹੈ ਨਾ ਭਉ ਹੈ ਇਹਦਾ, ਠੀਕ ਹੈ ਨਾ? ਆਮ ਲੋਕ ਡਰਦੇ ਕਾਲੀਆਂ ਤਾਕਤਾਂ ਤੋਂ। ਇੱਕ ਇਲਿਊਮੀਨਾਟੀ ਖੜਾ ਕਰ ਲਿਆ ਸੀ ਪਹਿਲਾਂ। ਮੈਂ ਕਿਹਾ ਇਹਦੇ ਪੱਲੇ ਕੀ ਹੈ? ਉਹ ਜੀ ਇਲਿਊਮੀਨਾਟੀ ਇਦਾਂ ਕਰ ਦਿੰਦਾ, ਉਹ ਇਦਾਂ ਕਰ ਦਿੰਦਾ, ਫਲਾਨਾ। ਮੈਂ ਕਿਹਾ ਤੂੰ ਉਹਨੂੰ ਇਲਿਊਮੀਨਾਟੀ ਨੂੰ ਫੜ ਕੇ ਲਿਆਓ ਇੱਥੇ, ਇਹਨੂੰ ਜਪਜੀ ਸਾਹਿਬ ਦਸਮ ਦੀ ਬਾਣੀ ਸੁਣਾਉਣਾ, ਜੇ ਨਾ ਇਹ ਇੱਥੋਂ ਭੱਜਿਆ। ਪਿਆਰੇ, ਤੁਹਾਨੂੰ ਪਤਾ ਨਹੀਂ ਬਾਣੀ 'ਚ ਤਾਕਤ ਕਿੰਨੀ ਹੈ। ਬਾਣੀ ਤਾਂ ਚੀਥੜੇ ਉਡਾ ਦਿੰਦੀ ਦਸਮ ਦੀ ਬਾਣੀ। ਜਿਹੜੀ ਦਸਮ ਦੀ ਬਾਣੀ ਹੈ, ਕਾਲੀਆਂ ਤਾਕਤਾਂ ਦੇ ਚੀਥੜੇ ਉਡਾ ਕੇ ਰੱਖ ਦਿੰਦੀ ਹੈ। ਅਸੀਂ ਉੱਡਦੇ ਦੇਖੇ ਨੇ, ਐਵੇਂ ਨਹੀਂ ਮੈਂ ਬੋਲੀ ਜਾਂਦਾ। ਖੜਦੀਆਂ ਨਹੀਂ ਉੱਥੇ ਇਹ ਚੀਜ਼ਾਂ। ਸ਼ਸਤਰਨਾਮ ਮਾਲਾ ਦੇ ਕੋਈ ਬੰਦਾ ਕਰੇ 125 ਪਾਠ, ਤੁਹਾਨੂੰ ਪਤਾ ਲੱਗ ਜੂ ਸ਼ਸਤਰਨਾਮ ਮਾਲਾ 'ਚ ਤਾਕਤ ਕੀ ਹੁੰਦੀ ਹੈ। ਜਿੱਥੋਂ ਦੀ ਲੰਘੋਗੇ ਇਹ ਰਾਹ ਹੀ ਛੱਡ ਜਾਂਦੀਆਂ ਨੇ। ਕਲਯੁਗ ਰੋਂਦਾ ਫਿਰਦਾ ਹੁਣ। ਮੈਂ ਕਿਹਾ ਹਜੇ ਤਾਂ ਮੁੱਠੀ ਵੀ ਨਹੀਂ ਖੋਲੀ, ਸਿੰਘ ਸਾਡੇ ਕਹਿੰਦੇ ਪਹਿਲਾਂ ਹੀ, ਹੈਨਾ? ਸੋ ਪਿਆਰਿਓ, ਇਹ ਤੁਹਾਨੂੰ ਗੱਲਾਂ ਕਿਸੇ ਨੇ ਕਹਿਣੀਆਂ ਨਹੀਂ, ਦੱਸਣੀਆਂ ਨਹੀਂ, ਜਿਹੜੀਆਂ ਮੈਂ ਕਹਿ ਰਿਹਾ, ਠੀਕ ਹੈ ਨਾ? ਤਕੜੇ ਹੋ ਕੇ ਸੂਰਬੀਰ ਯੋਧਿਆਂ ਵਾਂਗੂ ਦਸਮ ਦੀ ਬਾਣੀ ਦਾ 2.5 ਘੰਟੇ ਦਾ ਪਹਿਰਾ ਕਰਕੇ ਅਰਦਾਸ ਕਰਨੀ ਹੈ, ਮਹਾਰਾਜ ਕਲਯੁਗ ਦਾ ਨਾਸ਼ ਕਰ ਦਿਓ। ਆ ਜਿੰਨੀਆਂ ਗੱਲਾਂ ਨੇ, ਆ ਜੀ ਫਲਾਨੀ ਜਗ੍ਹਾ ਸਿੱਖੀ ਚ ਐਂ ਹੋ ਰਿਹਾ, ਫਲਾਣੇ ਧਰਮ ਚ ਇਦਾਂ ਹੋ ਰਿਹਾ, ਉੱਥੇ ਆਹ ਹੋ ਰਿਹਾ, ਸਭ ਬੰਦ ਹੋ ਜਾਵੇਗਾ। ਕਲਯੁਗ ਦੀ ਕਮਰ ਟੁੱਟ ਜਾਵੇਗੀ, ਇਹਦੀ ਕਮਰ ਟੁੱਟੇਗੀ ਗੁਰੂ ਸਾਹਿਬ ਦੇ ਹੁਕਮ ਅਨੁਸਾਰ। ਤੁਸੀਂ ਦੇਖਿਓ, ਇਸੇ ਧਰਤੀ ਦੇ ਉੱਤੇ ਸਤਯੁਗ ਲੱਗੇਗਾ। ਇਹ ਨਿਸ਼ਾਨੀਆਂ ਨੇ, ਇਹ ਨਿਸ਼ਾਨੀਆਂ ਨੇ ਬਾਣੀ ਦਾ ਇਸ ਸੰਸਾਰ ਵਿੱਚ ਪ੍ਰਗਟ ਹੋਣਾ, ਸਤਿਗੁਰੂ ਮਹਾਰਾਜ ਜੀ ਦਾ ਅਵਤਾਰ ਲੈਣਾ, ਬ੍ਰਹਮ ਗਿਆਨੀਆਂ ਦਾ ਸੰਸਾਰ ਤੇ ਆਉਣਾ, ਪਰਮਾਤਮਾ ਦੀ ਅਕਾਲੀ ਸ਼ਕਤੀਆਂ ਦਾ ਸੰਸਾਰ ਦੇ ਉੱਤੇ ਪ੍ਰਗਟ ਹੋਣਾ। ਅਕਾਲੀ ਸ਼ਕਤੀਆਂ ਵੀ ਜਦੋਂ ਧਰਤੀ ਤੇ ਆਉਂਦੀਆਂ ਨੇ, ਉਹ ਸਰੀਰ ਧਾਰ ਕੇ ਆਉਂਦੀਆਂ ਨੇ। ਅਕਾਲ ਪੁਰਖ ਦੀਆਂ ਸ਼ਕਤੀਆਂ ਵੀ ਜਦੋਂ ਸੰਸਾਰ ਦੇ ਉੱਤੇ ਪ੍ਰਗਟ ਹੁੰਦੀਆਂ ਨੇ, ਉਹ ਪੁਰਬਲੇ ਜਨਮਾਂ ਦਾ ਜਪ ਤਪ ਬੰਦਗੀ ਇਕੱਠਾ ਲੈ ਕੇ ਆਉਂਦੀਆਂ ਨੇ।
ਫਿਰ ਉਹ ਉਹਦੇ ਆਸਰੇ ਹੀ ਇਹਦੇ ਨਾਲ ਜੰਗ ਕਰਦੀਆਂ ਨੇ। ਅਕਾਲੀ ਤਾਕਤਾਂ ਆਉਂਦੀਆਂ ਨੇ, ਵੱਡੀਆਂ ਭਾਰੀ ਤਾਕਤਾਂ ਆਉਂਦੀਆਂ ਨੇ ਸੰਸਾਰ ਦੇ ਉੱਤੇ, ਠੀਕ ਹੈ ਨਾ? ਉਹ ਕਾਲੀਆਂ ਤਾਕਤਾਂ ਨੂੰ ਫਿਰ ਵਿਪਦਾ ਪੈ ਜਾਂਦੀ ਵੀ ਇਹ ਕਿੱਥੋਂ ਆ ਗਏ, ਵੀ ਇਹ ਤਾਂ ਸਾਡਾ ਕੰਮ ਖਤਮ ਕਰਨਗੇ। ਸੋ ਇਦਾਂ ਦੀ ਚੀਜ਼ ਹੈ ਖਾਲਸਾ ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪਰਮਾਤਮਾ ਕੀ ਮੌਜ। ਪਹਿਲਾਂ ਖਾਲਸੇ ਬਣੋ। ਕਿਵੇਂ? ਅੰਦਰ ਦਸਮ ਦੀ ਬਾਣੀ ਦਾ ਜਾਪ ਕਰ ਕਰਕੇ ਪ੍ਰਬਲ ਪ੍ਰਚੰਡ ਪ੍ਰਕਾਸ਼ ਵਾਹਿਗੁਰੂ ਦਾ ਪ੍ਰਗਟ ਹੋਵੇ, ਉੱਥੇ ਫਿਰ ਕੁਛ ਨਹੀਂ ਖੜਦਾ। ਉੱਥੇ ਤਾਂ ਮ੍ਰਿਤੂ ਵੀ ਐ ਮੱਥਾ ਟੇਕਦੀ ਹੈ ਵੀ ਤੇਰੇ ਸਾਹਮਣੇ ਮੇਰੀ ਕੋਈ ਔਕਾਤ ਨਹੀਂ, ਕਾਲ ਨਮਸਕਾਰਾਂ ਕਰਦਾ ਆ ਕੇ। ਇਸ ਕਰਕੇ ਪਿਆਰਿਓ, ਇਦਾਂ ਜਾਪ ਕਰਕੇ ਇਹ ਅਰਦਾਸ ਕਰਨੀ ਕਿ ਮਹਾਰਾਜ ਕਲਯੁਗ ਦੀ ਕਮਰ ਤੋੜ ਦਿਓ, ਮਹਾਰਾਜ ਦੀ ਖੁਸ਼ੀਆਂ ਲੈ ਲਿਓ ਜੋ ਲੈਣੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।